ਇੱਥੇ ਡੇਢ ਵਜੇ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਆਉਣਗੇ, ਤੁਹਾਡੇ ਦਰਸ਼ਨ ਕਰਨਗੇ। ਕਿਰਪਾ ਕਰਕੇ ਚਾਹ ਪੀ ਕੇ ਕਾਇਮ ਹੋ ਜਾਈਏ। ਆਪਾਂ ਉਹਨਾਂ ਨੂੰ ਪੂਰਾ ਜੋਸ਼ ਦਵਾਉਣਾ। ਜਿਹੜੀ ਦੀਵਾਲੀ ਆਪਾਂ ਮਨਾ ਰਹੇ ਹਾਂ ਅੱਜ ਜਾਂ ਬੰਦੀ ਛੋੜ ਦਿਵਸ ਮਨਾ ਰਹੇ ਹਾਂ, ਕੱਲ ਨੂੰ ਆਪਣੀ ਵਧੀਆ ਦੀਵਾਲੀ ਹੋਊ ਜੇ ਆਪਾਂ ਸਾਰੇ ਦੇਸ਼ ਵਾਸੀ ਰਲ ਕੇ ਆਪਣਾ ਮੇਅਰ ਬਣਾ ਜਾਈਏ। ਸੋ ਉਹ ਆ ਰਹੇ ਨੇ, ਇਸੇ ਕਰਕੇ ਮੈਂ ਤੁਹਾਡੇ ਦਰਸ਼ਨਾਂ ਲਈ ਦੋ ਚਾਰ ਮਿੰਟ ਲਏ ਨੇ ਤਾਂ ਕਿ ਤੁਹਾਡੇ ਨਾਲ ਸਾਂਝੇ ਕਰਾਂ। ਉਹ ਬਹੁਤ ਜਲਦੀ ਬਿਟਵੀਨ ਇੱਕ thirty to two o'clock ਇੱਥੇ ਤੁਹਾਡੇ ਕੋਲ ਪਹੁੰਚਣਗੇ। ਹੁਣ ਮੈਂ ਨਾਰਥ ਈਸਟ ਸੀਨੀਅਰ ਸੁਸਾਇਟੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਵਧਾਈ ਵੀ ਦਿੰਦਾ। ਤੁਹਾਡੇ ਕਰਕੇ ਇਹ ਸਾਰਾ ਉਪਰਾਲਾ ਹੋਇਆ, ਤੁਹਾਡੇ ਕਰਕੇ ਇਹ ਕਮਿਊਨਿਟੀ ਇਕੱਠੀ ਹੋਈ ਹੈ ਤੇ ਕਮਿਊਨਿਟੀ ਦਾ ਇਸ ਤਰ੍ਹਾਂ ਇਕੱਠੇ ਹੋਣਾ ਬਹੁਤ ਹੀ ਵਧੀਆ ਗੱਲ ਹੈ। ਜਦੋਂ ਕਿ ਅਸੀਂ ਆਪਣਾ ਦੇਸ਼ ਛੱਡ ਕੇ ਪਰਾਏ ਦੇਸ਼ 'ਚ ਵਸਦੇ ਹਾਂ ਤਾਂ ਇਸ ਤਰ੍ਹਾਂ ਇਕੱਠ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ। ਇਹਦੇ ਨਾਲ ਆਪਾਂ ਸਿਰਫ ਆਹੀ ਨਹੀਂ ਵੀ ਆਏ, ਚਾਹ ਪੀਤੀ, ਪਕੌੜੇ ਖਾਏ ਤੇ ਚੱਲੇ ਗਏ। ਇਹਦੇ ਨਾਲ ਆਪਣੇ ਬੱਚਿਆਂ ਨੂੰ ਵੀ ਸੇਧ ਮਿਲਦੀ ਹੈ, ਕਿਵੇਂ ਆਪਾਂ ਟੀਮ ਪਲੇਅਰ ਬਣਨਾ, ਕਿਵੇਂ ਆਪਾਂ ਇੱਥੇ ਐਜੂਕੇਸ਼ਨ ਲੈ ਕੇ ਸੈੱਟ ਹੋਣਾ। ਕਿਉਂਕਿ ਜਦੋਂ ਆਪਾਂ ਆਜ਼ਾਦੀ ਇਸ ਤਰ੍ਹਾਂ ਮਾਣਦੇ ਹਾਂ, ਪਿਆਰ ਨਾਲ ਆਪਾਂ ਆਪਣੇ ਸਾਰੇ ਤਿਉਹਾਰ ਮਨਾਉਂਦੇ ਹਾਂ, ਬਹੁਤ ਵਧੀਆ ਆਪਣੇ ਬੱਚਿਆਂ ਨੂੰ ਸੇਧ ਮਿਲਦੀ ਹੈ। ਹੁਣ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੀਵਾਲੀ ਦੀ ਵਧਾਈ ਦਿੰਦਾ। ਦੀਵਾਲੀ ਦੀ ਬਹੁਤ ਹੀ ਮਹੱਤਤਾ ਆਪਣੇ ਹਿੰਦੁਸਤਾਨੀਆਂ ਦੇ ਵਿੱਚ, ਤੇ ਇਸ ਕਰਕੇ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ। ਸਿੱਖ ਧਰਮ 'ਚ ਬੰਦੀ ਛੋੜ ਦਿਵਸ ਦੀ ਬਹੁਤ ਮਹੱਤਤਾ ਆਪਾਂ ਸਾਰੇ ਜਾਣਦੇ ਹਾਂ ਕਿਉਂ ਬੰਦੀ ਛੋੜ ਦਿਵਸ ਮਨਾਇਆ ਜਾਂਦਾ। ਇੱਥੇ ਦੋ ਭਾਈ ਸਾਹਿਬ ਨੇ ਬਹੁਤ ਸੋਹਣਾ ਚਾਨਣਾ ਪਾਇਆ। ਸੋ ਮੈਂ ਆਪਣੀ ਸਾਰੀ ਸਿੱਖ ਕਮਿਊਨਿਟੀ ਨੂੰ ਵੀ ਬੰਦੀ ਛੋੜ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦਾ। ਇੱਕ ਵਾਰੀ ਮੈਂ ਫੇਰ ਤੁਹਾਡਾ ਟਾਈਮ ਲੈਂਦਾ ਕਿ ਜੋਤੀ ਜੀ ਆ ਰਹੇ ਨੇ, ਪਲੀਜ਼ ਉਹਨਾਂ ਨੂੰ ਸੁਣ ਕੇ ਜਾਇਓ, ਆਪਾਂ ਉਹਨਾਂ ਨੂੰ ਹੌਸਲਾ ਦੇਣਾ। ਕੱਲ ਨੂੰ ਦੋ ਦੀਵਾਲੀਆਂ ਮਨਾਵਾਂਗੇ ਜੇ ਆਪਾਂ ਜੋਤੀ ਨੂੰ ਕੱਲ ਨੂੰ ਜਿਤਾ ਕੇ। ਸਤਿ ਸ੍ਰੀ ਅਕਾਲ।
ਹਾਂਜੀ, ਇਹ ਸਨ ਸਾਡੇ ਰਘਵੀਰ ਸਿੰਘ ਸਾਥੀ ਜੀ, ਆਪਣੇ ਵਿਚਾਰ ਤੁਹਾਨੂੰ ਸੁਣਾ ਕੇ ਗਏ ਨੇ। ਇਸ ਤੋਂ ਅੱਗੇ ਸਰਦਾਰ ਗੁਰਬਚਨ ਸਿੰਘ ਬਰਾੜ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰਾਂ ਰਾਹੀਂ ਆਡੀਅੰਸ ਨੂੰ ਰੂਬਰੂ ਹੋਣ। ਸਰਦਾਰ ਗੁਰਬਚਨ ਸਿੰਘ ਬਰਾੜ ਸਾਡੇ ਬਹੁਤ ਹੀ ਸਤਿਕਾਰਯੋਗ।
ਬਹੁਤ ਮਿਹਰਬਾਨੀ ਜੀ, ਬਹੁਤ ਵਧਾਈਆਂ ਨਾਰਥ ਈਸਟ ਸੀਨੀਅਰ ਸੁਸਾਇਟੀ ਨੂੰ, ਬਹੁਤ ਵਧੀਆ ਉਪਰਾਲਾ ਕੀਤਾ। ਔਰ ਇਹ ਸੁਸਾਇਟੀ ਦਾ ਇਕੱਲਾ ਇਹ ਨਹੀਂ ਕਿ ਇੰਨਾ ਇਕੱਠ ਕਰਕੇ ਸਾਰਿਆਂ ਨੂੰ ਸੱਦ ਕੇ ਚਾਹ ਪਾਣੀ ਦਾ ਪ੍ਰਬੰਧ ਵੀ ਕਰਦੇ ਆ ਔਰ ਦੀਵਾਲੀ ਦਾ ਤਿਉਹਾਰ, ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਨਾਲ ਦੀ ਨਾਲ। ਔਰ ਇੱਕ ਗੱਲ ਖਾਸ ਹੈ ਸੁਸਾਇਟੀ ਦੀ ਕਿ ਜਿਹੜਾ ਆਹ ਤੁਸੀਂ ਸ਼ੈੱਡ ਪਿਆ ਦੇਖਦੇ ਹੋ, ਇਹ ਸ਼ੈੱਡ ਸ਼ੈੱਡ ਪਾਉਣ ਦੀ ਸ਼ੁਰੂਆਤ ਨਾਰਥ ਈਸਟ ਦੇ ਵਿੱਚ ਐਸ ਸੁਸਾਇਟੀ ਦੇ ਸ਼ੈੱਡ ਤੋਂ ਹੋਈ ਹੈ, ਕਿਉਂਕਿ ਇੱਥੇ ਜਿੰਨੇ ਸੱਜਣ ਸਾਡੇ ਸੀਨੀਅਰ ਬੈਠਦੇ ਆ, ਉਹਨਾਂ ਨੇ ਮਿਲ ਕੇ ਸਾਰਾ ਵੱਡਾ ਉਪਰਾਲਾ ਕੀਤਾ। ਜਿਵੇਂ ਅਜੈਬ ਸਿੰਘ ਪੰਗੂ ਹੋਣੀ ਤੇ ਹੋਰ ਸਾਥੀ ਇਹਨਾਂ ਦੇ ਮੇਰੇ ਨਾਲ ਕੌਂਸਲ ਦੇ ਵਿੱਚ ਜਾ ਕੇ ਇਹਨਾਂ ਨੇ ਮੰਗ ਰੱਖੀ ਔਰ ਉਦੋਂ ਤੋਂ ਵੱਖ-ਵੱਖ ਕਮਿਊਨਿਟੀ ਦੇ ਵਿੱਚ ਹੁਣ ਸ਼ੈੱਡ ਬਣਨੇ ਸ਼ੁਰੂ ਹੋ ਗਏ ਆ। ਔਰ ਇਸ ਕੌਂਸਲ ਦੀ ਇਲੈਕਸ਼ਨ ਦੇ ਵਿੱਚ ਵੀ ਇਹ ਮੁੱਦਾ ਸਭ ਤੋਂ ਉੱਤੇ ਰਿਹਾ ਕਿ ਸਾਨੂੰ ਸਾਡੇ ਸੀਨੀਅਰ ਜਿੱਥੇ ਬੈਠਦੇ ਪਾਰਕਾਂ 'ਚ, ਉੱਥੇ ਬਕਾਇਦਾ ਤੌਰ ਤੇ ਸ਼ੈੱਡ ਵੀ ਬਣਨੇ ਚਾਹੀਦੇ ਆ ਔਰ ਪੱਕੇ ਵਾਸ਼ਰੂਮ ਬਣਨੇ ਚਾਹੀਦੇ ਆ। ਜਿਸ ਗੱਲ ਦੀ ਉਸ ਵੇਲੇ ਦੀ ਕੌਂਸਲ ਨੇ ਬਹੁਤਾ ਉਹਨੂੰ ਇਗਨੋਰ ਕੀਤਾ ਸੀ, ਤੇ ਪਰ ਨਾਲ ਦੀ ਨਾਲ ਕਿਉਂਕਿ ਲੋਕਾਂ ਦੀ ਮੰਗ ਸੀ, ਤੇ ਹੁਣ ਬਹੁਤ ਗਿਣਤੀ ਤੇ ਥਾਂ ਥਾਂ ਤੇ ਹੁਣ ਸ਼ੈੱਡ ਬਣਨੇ ਸ਼ੁਰੂ ਹੋ ਗਏ ਆ, ਗਜ਼ੀਬੋ ਬਣ ਰਹੇ ਆ। ਔਰ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਆਉਂਦੇ ਸਮੇਂ 'ਚ ਕਿ ਪੱਕੇ ਤੌਰ ਤੇ ਜਿਹੜੇ ਵਾਸ਼ਰੂਮ ਆ, ਉਹ ਜਿਹੜੇ ਪਾਰਕਾਂ ਦੇ ਵਿੱਚ ਲੋਕ ਬੈਠਦੇ ਆ, ਸਾਡੇ ਸੀਨੀਅਰ ਸੱਜਣ ਬੈਠਦੇ ਆ, ਉਹਨਾਂ ਵਾਸਤੇ ਪ੍ਰਬੰਧ ਕਰਨ, ਤਾਂ ਕਿ ਵਿਚਾਰਿਆਂ ਨੂੰ ਜਦੋਂ ਉਹ ਕਿਤੇ ਨਹੀਂ ਆਉਂਦਾ ਜਾਂ ਪਿਸ਼ਾਬ ਕਰਨ ਦੀ ਹਮੇਸ਼ਾ ਹੀ ਹਾਜਤ ਹੁੰਦੀ ਹੈ। ਇੱਥੋਂ ਸਾਡੇ ਬਜ਼ੁਰਗਾਂ ਦੇ ਵਿੱਚ ਆਮ ਤੌਰ ਤੇ ਸ਼ੂਗਰ ਵਗੈਰਾ ਦੇ ਰੋਗ ਵੀ ਹੋ ਹੋ ਜਾਂਦੇ, ਜਿਹਦੇ ਕਰਕੇ ਜਲਦੀ ਪਿਸ਼ਾਬ ਕਰਨ ਦੀ ਹਾਜਤ ਆਉਂਦੀ ਹੈ।